ਦੋਸਤੋ, ਗਿਆਨੀ ਮਲੇਰਕੋਟਲੇ ਵਾਲੇ ਜੀ ਹੁਣ ਸੋਨਾ ਵੀ ਦਿੰਦੇ ਆ ਸਿਰਫ ਸੌ ਰੁਪਏ ਦੇ ਵਿੱਚ ਸੋਨਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਸੋਨਾ ਵੇਚ ਰਹੇ ਆ, ਚਾਂਦੀ ਵੇਚ ਰਹੇ ਆ, ਸਭ ਕੁਝ ਵੇਚ ਰਹੇ ਆ। ਰੇਟ ਦੇਣਾ ਹੈ ਸਿਰਫ ਸੌ ਰੁਪਏ ਦਾ।
ਸੌ ਰੁਪਏ ਵਿੱਚ ਸੋਨਾ ਦੇ ਰਹੇ ਆ ਬਾਈ। ਮੈਨੂੰ ਲੱਗਦਾ ਵੀ ਛਿਆਸੀ ਹਜ਼ਾਰ ਰੁਪਿਆ ਰੇਟ ਹੈ ਸੋਨੇ ਦਾ, ਛਿਆਸੀ ਹਜ਼ਾਰ।
ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਆਊਗੀ ਜਦ ਤੁਸੀਂ ਇਹ ਪਰਦਿਆਂ ਤੇ ਲਾਉਣੇ ਨੇ।
ਲਓ ਜੀ, ਲਓ ਜੀ,
ਸਿਰਫ ਸੌ ਰੁਪਏ ਦਾ ਪੀਸ ਹੈ। ਜਦ ਤੁਸੀਂ ਇਹ ਪਰਦੇ ਤੇ ਲਾਓਗੇ ਨਾ, ਤੁਸੀਂ ਕਹੋਗੇ ਵੀ ਮੈਂ ਤਾਂ ਭਾਈ ਅਕਬਰ ਬਾਦਸ਼ਾਹ, ਇਹੋ ਜਿਹੀ ਫੀਲਿੰਗ ਆਊਗੀ।
ਲਓ ਜੀ, ਕੀ ਬਾਤ ਹੈ। ਤੇ ਆਹ ਦੇਖੋ ਜੀ, ਆਹ ਬਾਈ ਜਿਹੜੇ ਹੈਗੇ ਆ, ਇਹਨਾਂ ਬਾਰੇ ਵੀ ਦੱਸੋ ਜੀ, ਮਾੜਾ ਚਾਨਣਾ ਪਾਓ।
ਇਹ ਹੈ ਜੀ ਬੈਡ ਰਨਰ ਹੈ, ਬੈਡ ਰਨਰ ਹੈ, ਕੋਈ ਤੁਰਕੀ ਦਾ ਹੈ, ਕੋਈ ਚਾਈਨਾ ਦਾ ਹੈ, ਕੋਈ ਮਲੇਸ਼ੀਆ ਦਾ, ਕੋਈ ਇਰਾਨੀ ਹੈ।
ਕੈਮਰਾਮੈਨ ਅੱਗੇ ਆਓ ਜੀ। ਜੀ ਅੱਗੇ ਆਓ ਜੀ।
ਰੇਟ ਹੈ, ਤੁਸੀਂ ਕਹੋਗੇ ਵੀ ਹੈਰਾਨ ਹੋ ਜਾਓਗੇ, ਮੈਂ ਦੱਸਣਾ ਹੈ ਚਾਰ ਸੌ ਦਾ ਹੈ, ਕੋਈ ਪੰਜ ਸੌ ਦਾ ਹੈ, ਕੋਈ ਸੱਤ ਸੌ ਦਾ ਹੈ, ਕੋਈ ਹਜ਼ਾਰ ਦਾ।
ਬਾਈ ਜੀ, ਆਹ ਬਹੁਤ ਸੋਹਣਾ, ਕਿੰਨੇ ਦਾ ਜੀ?
ਇਹ ਸਿਰਫ ਚਾਰ ਸੌ ਦਾ ਬਾਈ ਜੀ।
ਠੀਕ ਹੈ ਜੀ, ਆਪਾਂ ਲੈ ਕੇ ਜਾਣਾ ਜੀ।
ਮੈਂ ਕਿਹਾ ਜ਼ਰੂਰ ਲੈ ਕੇ ਜਾਓ ਜੀ, ਬਹੁਤ ਖੁਸ਼ੀ ਹੋਊ।
ਲਓ ਜੀ, ਇਹ ਬਾਈ ਆਪਾਂ ਖੁਸ਼ ਹੋ ਕੇ ਲੈ ਕੇ ਜਾ ਰਹੇ ਹਾਂ ਤੇ ਆਪਾਂ ਨੂੰ ਸੋਹਣਾ ਲੱਗਿਆ। ਇਹ ਤਾਂ ਜਰਾ ਗਿਆਨੀ ਜੀ ਪਾਸੇ ਰੱਖ ਦੋ ਕੱਢ ਕੇ।
ਲਓ ਜੀ ਲਓ।
ਤੇ ਆਹ ਹੁਣ ਇੱਧਰ ਆਇਓ ਵੀਰ ਜੀ, ਮੈਂ ਪਰਦਿਆਂ ਬਾਰੇ ਵੀ ਚਾਨਣਾ ਪਾ ਦਿਓ। ਜਿਹੜੇ ਵੀਰ ਪਰਦਾ ਲੈਣੇ ਚਾਹੁੰਦੇ ਵੀ ਪਰਦਿਆਂ ਦੇ ਸ਼ੌਕੀਨ ਹੈ, ਪਰਦੇ ਮੇਰੇ ਕੋਲ ਬਾਈ ਜੀ ਬਹੁਤ ਅੱਧ ਰੇਟ 'ਚ ਹੈ। ਜੇ ਪੰਦਰਾਂ ਸੌ ਵਾਲਾ ਹੈ, ਸੱਤ ਸੌ 'ਚ ਹੈ, ਸੱਤ ਸੌ ਵਾਲਾ ਹੈ, ਸਾਢੇ ਤਿੰਨ ਸੌ 'ਚ ਹੈ, ਹਜ਼ਾਰ ਹੈ, ਪੰਜ ਸੌ 'ਚ ਹੈ ਜੀ। ਇਹਨਾਂ ਬਾਰੇ ਜ਼ਰੂਰ ਚਾਨਣਾ ਪਾਓ
ਦੇਖੋ, ਪਹਿਲਾਂ ਮੈਂ ਤੁਹਾਨੂੰ ਦੱਸੂਗਾ, ਤੁਸੀਂ ਵੈਰਾਈਟੀ ਦੇਖੋ। ਆ ਦੇਖੋ ਜੀ, ਇੱਕ ਹੋ ਗਿਆ, ਦੋ ਹੋ ਗਿਆ ਜੀ, ਤਿੰਨ ਹੋ ਗਏ ਜੀ, ਚਾਰ ਹੋ ਗਏ ਜੀ, ਪੰਜ, ਆ ਲਓ ਜੀ ਛੇ।
ਜੀ। ਜੀ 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 ਜੀ। ਤੁਸੀਂ ਤਾਂ ਜੀ ਅੱਗੇ ਦੇ ਅੱਗੇ ਜਾਈ ਜਾਂਦੇ ਹੋ।
ਮੈਂ ਕਿਹਾ ਤੁਸੀਂ ਰੋਡ ਦੇ ਦੂਜੇ ਪਾਸੇ ਨਿਕਲ ਜਾਓਗੇ, ਪਾਈਪਾਂ ਨਹੀਂ ਖਤਮ ਹੋਣੀਆਂ ਇਹਦੀਆਂ।
ਲਓ ਜੀ, ਆਹ ਦੇਖੋ ਜੀ, ਪਰਦੇ ਦੇਖੋ ਬਾਈ ਜੀ।
ਪਰਦਿਆਂ ਦੀ ਇੰਨੀ ਵੈਰਾਈਟੀ ਹੈ, ਰੱਬ ਦੀ ਕਿਰਪਾ ਨਾਲ ਪੂਰੇ ਪੰਜਾਬ ਦੇ ਵਿੱਚ, ਉਸ ਮਾਲਕ ਦੀ ਕਿਰਪਾ ਨਾਲ ਪੂਰੇ ਪੰਜਾਬ ਦੇ ਵਿੱਚ ਇੰਨੀ ਵੈਰਾਈਟੀ ਨਹੀਂ ਕਿਸੇ ਕੋਲ।
ਜੀ ਸਰਦਾਰ ਜੀ, ਇਹ ਪਹੁੰਚ ਵੀ ਕਰ ਦਿੰਦੇ ਹੋ?
ਹਾਂਜੀ ਬਿਲਕੁਲ।
ਠੀਕ ਹੈ ਜੀ।
ਜਿਵੇਂ ਦੇਖੋ ਗਾਹਕ ਦੀ ਸਹੂਲਤ ਲਈ ਹੈ। ਦੇਖੋ ਮੈਂ ਪਹਿਲਾਂ ਤਾਂ ਸਭ ਤੋਂ ਇਹੀ ਕਹਾਂਗਾ ਵੀ ਜੇ ਉਰੇ ਆ ਜਾਓ, ਜੇ ਤੁਸੀਂ ਉਰੋਂ ਵਿਜ਼ਿਟ ਕਰੋ ਤਾਂ ਉਹਦੇ ਵਰਗੀ ਰੀਸ ਨਹੀਂ ਹੈ ਕਿ ਉਹ ਚੀਜ਼ ਬੰਦਾ ਦੇਖ ਕੇ ਇੱਕ ਚੀਜ਼ ਲੈਣਾ ਹੈ, ਨਾਲ ਹੋਰ ਵੀ ਲੈ ਸਕਦਾ, ਠੀਕ ਹੈ ਨਹੀਂ?
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਉਹਦੇ ਵਰਗੀ ਰੀਸ ਨਹੀਂ ਹੈ। ਮੈਂ ਕਹੂੰਗਾ ਵੀ ਤੁਸੀਂ ਖੁਦ ਉਰੇ ਆਓ।
ਜੀ
ਜੇ ਤੁਹਾਨੂੰ ਕੋਈ ਮਜਬੂਰੀ ਹੈ, ਤੁਸੀਂ ਬੈਠੀ ਆਂਧਰਾ ਪ੍ਰਦੇਸ਼ ਚੋਂ, ਫਿਰ ਤੁਸੀਂ ਮੇਰੇ ਤੋਂ ਆਨਲਾਈਨ ਵੀ ਮੰਗਵਾ ਸਕਦੇ ਹੋ, ਮੈਂ ਬੈਠਾ, ਠੀਕ ਹੈ ਜੀ।
ਜੀ ਬਿਲਕੁਲ ਬਿਲਕੁਲ ਜੀ।
ਤੁਸੀਂ ਵੀਡੀਓ ਕਾਲ ਲਾਓ, ਫੋਟੋਆਂ ਮੰਗਵਾਓ, ਤੁਹਾਨੂੰ ਲੜਕਾ ਦੇ ਦਿਆਂਗੇ, ਤੁਸੀਂ ਉਹ ਤੋਂ ਸਾਰੀ ਤੁਹਾਡੀ WhatsApp ਤੇ ਫੋਟੋ ਪਾ ਦੇਗਾ।
ਦੋਸਤੋ, ਤੁਹਾਨੂੰ ਅਸੀਂ ਇੰਨਾ ਕੁਝ ਦਿਖਾਇਆ ਹੈ, ਇਹਦੇ ਨਾਲ ਤੁਹਾਨੂੰ ਚਾਦਰਾਂ ਵਗੈਰਾ ਦਿਖਾਉਂਦੇ ਆ। ਚਾਦਰਾਂ ਤੇ ਡਿਸਕਾਊਂਟ ਲੱਗਿਆ ਹੋਇਆ ਹੈ, ਇੱਕ ਚਾਦਰ ਨਾਲ ਇੱਕ ਫ੍ਰੀ ਹੈ। ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਜੀ। ਚਲੋ ਆਪਾਂ ਗਿਆਨੀ ਜੀ ਨਾਲ। ਦੋਸਤੋ, ਕਰਤਾ ਜੀ ਧਮਾਕਾ। ਅਸੀਂ ਪਹੁੰਚੇ ਹੋਏ ਹਾਂ ਗਿਆਨੀ ਜੀ ਦੀ ਹੱਟੀ, ਸ਼ਹਿਰ ਮਲੇਰਕੋਟਲਾ। ਕੀ ਧਮਾਕਾ ਕੀਤਾ ਹੈ! ਧਮਾਕਾ ਦੇਖ ਕੇ ਥੋੜੀਆਂ ਮੈਂ ਕਹਿੰਦਾ ਬਾਈ ਜੀ ਅੱਖਾਂ ਖੁੱਲੀਆਂ ਰਹਿ ਜਾਣਗੀਆਂ। ਇਹੋ ਜਿਹਾ ਧਮਾਕਾ ਪੂਰੇ ਪੰਜਾਬ 'ਚ ਨਹੀਂ ਹੋਇਆ ਹੋਣਾ ਤੇ ਨਾ ਹੀ ਕਿਸੇ ਗਾਹ ਗਾਹਕ ਲਈ ਧਮਾਕਾ ਕੀਤਾ ਤੇ ਨਾ ਹੀ ਮਤਲਬ ਧਮਾਕਾ ਹੋਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ ਜੀ ਆਇਆਂ ਨੂੰ, ਦਰਸ਼ਕਾਂ ਨੂੰ ਵੀ ਜੀ ਆਇਆਂ ਨੂੰ।
ਹੋਰ ਸਰਦਾਰ ਜੀ ਠੀਕ ਹੋ ਜੀ? ਜੀ
ਬਹੁਤ ਖੁਸ਼ੀ ਹੋਈ ਹੈ ਤੁਸੀਂ ਪਹੁੰਚੇ ਹੋ। ਆਪਾਂ ਕਰਨ ਜਾ ਰਹੇ ਹਾਂ ਗਾਹਕਾਂ ਦੇ ਬਹੁਤ ਫਾਇਦੇ। ਦੇਖੋ ਫਾਇਦਾ ਕਰਾਂਗੇ ਤਦੇ ਸਾਡੇ ਕੋਲ ਕਸਟਮਰ ਆਏਗਾ। ਚੀਜ਼ ਵੀ ਦੇਣੀ ਹੈ ਵਧੀਆ ਤੇ ਰੇਟ ਵੀ ਲਗਾਉਣਾ ਘੱਟ।
ਜੀ ਜੀ।
ਸ਼ੁਰੂ ਕਰਦੇ ਹਾਂ ਕਾਟਨ ਦੀ ਬੈੱਡ ਸ਼ੀਟ ਤੋਂ।
ਲਓ ਜੀ,
ਕਾਟਨ ਦੀ ਬੈੱਡ ਸ਼ੀਟ ਹੈ, ਨੱਬੇ ਇੰਚ ਬਾਈ ਸੌ ਇੰਚ ਸਾਈਜ਼ ਹੈ, ਪਿਓਰ ਕਾਟਨ ਦਾ ਮਾਲ ਹੋਊਗਾ। ਰੇਟ ਹੈ ਇਹਦਾ ਤੇਰਾਂ ਸੌ।
ਤੇਰਾਂ ਸੌ ਦਾ ਪ੍ਰਾਈਸ ਹੈ, ਆਪਾਂ ਦੇਣੀ ਹੈ ਇੱਕ ਨਾਲ ਇੱਕ ਫ੍ਰੀ,
ਓਕੇ ਜੀ, ਇੱਕ ਨਾਲ ਇੱਕ ਫ੍ਰੀ ਜੀ।
ਇੱਕ ਨਾਲ ਇੱਕ ਫ੍ਰੀ ਦੇਵਾਂਗੇ, ਥੱਲੇ ਆਵੇ ਜੀ ਗਾਹਕ।
ਲਓ ਜੀ, ਇੱਕ ਨਾਲ ਇੱਕ ਫ੍ਰੀ ਕਰਤੀ ਜੀ, ਇੱਕ ਨਾਲ ਇੱਕ ਫ੍ਰੀ ਕਾਟਨ ਦੀ ਚਾਦਰ। ਤੇ ਹੋਰ ਵੀ ਤੁਹਾਨੂੰ ਆਫਰ, ਵੱਡੇ ਵੱਡੇ ਆਫਰ ਹੈ, ਦੱਸਣਗੇ ਜੀ।
ਹਾਂਜੀ, ਇਹਦੇ ਵਿੱਚ ਹੋਰ ਵੀ ਵੈਰਾਈਟੀ ਹੈ, ਇਹ ਵੀ ਤੇਰਾਂ ਸੌ ਦੀ ਹੈ, Affair king size fitted. Fitted ਦਾ ਮਤਲਬ ਇਲਾਸਟਿਕ ਵਾਲੀ ਬੈੱਡ ਸ਼ੀਟ ਹੈ, ਗੱਦੇ ਤੇ ਫਸ ਜਾਂਦੀ ਹੈ, ਇਕੱਠੀ ਨਹੀਂ ਹੁੰਦੀ ਹੈਗੀ।
ਓਕੇ ਜੀ,
ਰੇਟ ਇਹਦਾ ਵੀ ਉਹੀ ਹੈ, ਤੇਰਾਂ ਸੌ, ਦੋ ਬੈੱਡ ਸ਼ੀਟਾਂ ਦੇਵਾਂਗੇ। ਇੱਕ ਇਹ ਆ ਗਈ ਕੁਲਟਡ ਬੈੱਡ ਸ਼ੀਟ, ਕੁਲਟਡ ਪਿੱਲੋ ਨੇ ਇਹਦੇ, ਇਹਦੇ ਜਿਹੜੇ ਪਿੱਲੋ ਨੇ ਕੁਲਟਡ ਕੀਤੇ ਹੋਏ ਨੇ।
ਤੇਰਾਂ ਸੌ ਇੱਕ, ਇੱਕ ਨਾਲ ਇੱਕ ਫ੍ਰੀ ਜੀ।
ਰੇਟ ਤੇਰਾਂ ਸੌ ਹੀ ਹੈ, ਉਹੀ ਆਫਰ ਉਹੀ ਬਰਕਰਾਰ ਰਹੂਗਾ। ਤੇਰਾਂ ਸੌ ਚ ਦੋ ਬੈੱਡ ਸ਼ੀਟਾਂ ਦੇਣੀਆਂ, ਰੇਟ ਇੱਕ ਦਾ, ਪੈਸੇ ਇੱਕ ਦੇ ਲੈਣੇ ਆ, ਦੇਣੀਆਂ ਦੋ। ਕਾਟਨ ਦੀ ਬੈੱਡ ਸ਼ੀਟ ਹੈ। ਇਸ ਤੋਂ ਇਲਾਵਾ ਆਪਣੇ ਕੋਲ ਹੋਰ ਪ੍ਰੀਮੀਅਮ ਮਾਲ ਵੀ ਹੈ, ਸਪਰਸ਼ ਕੰਪਨੀ ਦਾ ਮਾਲ ਹੈ, ਸੋਲਾਂ ਸੌ ਦੀ ਬੈੱਡ ਸ਼ੀਟ ਹੈ, ਆਫਰ ਉਹੀ ਬਰਕਰਾਰ ਰਹੂਗਾ, ਇੱਕ ਨਾਲ ਇੱਕ ਫ੍ਰੀ। ਇਸ ਤੋਂ ਇਲਾਵਾ ਜੇ ਹੋਰ ਉੱਪਰ ਵੀ ਜਾਣਾ ਚਾਹੁੰਦੇ ਆਪਾਂ, ਹੋਰ ਪ੍ਰੀਮੀਅਮ ਰੇਂਜ ਲੈਣਾ ਚਾਹੁੰਦੇ ਆ, ਬਾਈ ਸੌ ਦੀ ਬੈੱਡ ਸ਼ੀਟ ਹੈ, ਆਫਰ ਉਹੀ ਬਰਕਰਾਰ ਰਹੂਗਾ, ਬਾਈ ਸੌ ਦੇ ਵਿੱਚ ਦੋ ਬੈੱਡ ਸ਼ੀਟਾਂ ਦੇਣੀਆਂ ਨੇ।
ਗਿਆਨੀ ਜੀ, ਜਿਹੜੇ ਇੱਥੇ ਦੁਕਾਨ ਤੇ ਆਪਣੇ ਆ ਨਹੀਂ ਸਕਦੇ ਉਹਨਾਂ ਲਈ ਕੀ ਆਫਰ ਹੈ ਜੀ? ਉਹਨਾਂ ਤੁਹਾਨੂੰ ਭੇਜ ਦੋਗੇ ਜੀ ਜੇ ਕਿਸੇ ਨੇ ਸਮਾਨ ਮੰਗਵਾਉਣਾ ਜੀ?
ਬਿਲਕੁਲ ਬਿਲਕੁਲ ਬਿਲਕੁਲ, ਰੱਬ ਦੀ ਕਿਰਪਾ ਨਾਲ ਸਾਰੀਆਂ ਤਰ੍ਹਾਂ ਦੀਆਂ ਸਹੂਲਤਾਂ ਆਪਾਂ ਦੇਣੀਆਂ ਨੇ ਗਾਹਕਾਂ ਨੂੰ। ਜੇ ਕੋਈ ਕਸਟਮਰ ਨਹੀਂ ਆ ਸਕਦੇ ਸਾਡੇ ਕੋਲ, ਉਹਨਾਂ ਨੂੰ ਆਂਚ ਔਖਿਆਈ ਹੈ, ਤਾਂ ਆਨਲਾਈਨ ਵੀ ਬੁਕਿੰਗ ਕਰ ਸਕਦੇ ਆ। ਸਾਡੇ ਨੰਬਰ ਨੇ ਜਿਹੜੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਸਾਨੂੰ ਵੀਡੀਓ ਕਾਲ ਕਰਕੇ ਤੁਸੀਂ ਆਪਣਾ ਮਾਲ ਪੀਸ ਜੋ ਵੀ ਸਿਲੈਕਟ ਕਰਨਾ ਕਰ ਸਕਦੇ ਹੋ, ਰੇਟ ਪੁੱਛ ਸਕਦੇ ਹੋ, ਇਨਕੁਆਰੀ ਕਰਕੇ ਆਨਲਾਈਨ ਪੇਮੈਂਟ ਕਰਕੇ ਕੋਰੀਅਰ ਰਾਹੀਂ ਵੀ ਭਿਜਵਾ ਸਕਦੇ ਹੋ।
ਸੋ ਦੋਸਤੋ, ਤੁਸੀਂ ਜਿਹੜੀਆਂ ਦੁਕਾਨ ਬਾਈ ਜੀ ਨੇ, ਸਰਦਾਰ ਜੀ ਨੇ ਦੱਸੀਆਂ, ਗਿਆਨੀ ਜੀ ਨੇ, ਵੀ ਇੰਨੀਆਂ ਸਸਤੀਆਂ ਚਾਦਰਾਂ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੀਆਂ। ਸਰਦਾਰ ਜੀ, ਹੋਰ ਆਪਾਂ ਕੀ ਕੀ ਸਮਾਨ ਆਪਣੇ ਕੋਲ
ਹੋਰ ਰੱਬ ਦੀ ਕਿਰਪਾ ਨਾਲ ਦੇਖੋ ਇੱਧਰ ਕੈਮਰਾ ਮਾਰੋ ਕਿਰਪਾ ਕਰਕੇ, ਟਾਵਲ ਪਏ ਨੇ ਬਹੁਤ ਬਿਹਤਰੀਨ, ਠੀਕ ਹੈ ਜੀ, ਕਾਟਨ ਦੇ ਟਾਵਲ ਨੇ, ਇਹਨਾਂ ਤੇ ਵੀ ਆਫਰ ਚੱਲ ਰਿਹਾ ਹੈ।
ਜੀ?
ਡੇਢ ਸੌ ਦੇ ਦੋ ਨੇ, ਪੰਜ ਸੌ ਦੇ ਦੋ ਨੇ, ਚਾਰ ਸੌ ਦੇ ਦੋ ਨੇ, ਛੇ ਸੌ ਦੇ ਦੋ ਨੇ, ਠੀਕ ਹੈ ਜੀ, ਬਿਲਕੁਲ ਰੱਬ ਦੀ ਕਿਰਪਾ ਨਾਲ।
ਡੇਢ ਸੌ ਦੇ ਦੋ ਜੀ। ਜੀ
ਇੱਕ ਆ ਇਸ ਤੋਂ ਇਲਾਵਾ ਮੈਟਰ ਪ੍ਰੋਟੈਕਟਰ ਨੇ, ਇਹ ਵਾਟਰਪ੍ਰੂਫ ਮੈਟਰ ਪ੍ਰੋਟੈਕਟਰ ਨੇ। ਇਹਦੇ ਨਾਲ ਕੀ ਹੁੰਦਾ, ਪਾਣੀ ਹੈ ਜਿਹੜਾ ਗੱਦਿਆਂ ਤੱਕ ਨਹੀਂ ਪਹੁੰਚਦਾ, ਠੀਕ ਹੈ ਜੀ, ਉਹਦੇ ਨਾਲ ਗੱਦਿਆਂ ਦੀ ਲਾਈਫ ਜ਼ਿਆਦਾ ਹੁੰਦੀ ਹੈ।
ਸਰਦਾਰ ਜੀ, ਇੱਕ ਕਹਿੰਦੇ ਵੀ ਘਰ ਦੀ ਜਿਹੜੀ ਆਪਣੀ ਜਿਹੜੀ ਆਪਾਂ ਘਰੇ ਨੂੰ ਘਰ ਨੂੰ ਸਜਾਵਟ ਦੇਣੀ ਹੈ ਜੀ, ਉਹਦੇ ਲਈ ਆਪਾਂ ਨੂੰ ਮੈਟ ਵੀ ਜ਼ਰੂਰੀ ਹੈ। ਮੈਟ ਹੈ ਜੀ ਆਪਣੇ ਕੋਲੇ?
ਬਿਲਕੁਲ ਮੈਟ ਹੈ, ਕਾਲੀਨ ਹੈ, ਗਲੀਚੇ ਨੇ, ਹੋਰ ਵੱਡੀ ਤੁਹਾਨੂੰ ਹੱਥ ਦਿਖਾਣਾ ਜੀ।
ਗਲੀਚੇ ਵੀ ਦਿਖਾਓ ਜੀ।
ਇੱਕ ਤੁਹਾਨੂੰ ਛੋਟੀ ਇਨਫੋਰਮੇਸ਼ਨ ਹੋਰ ਦੇਣਾ ਚਾਹੁੰਦਾ ਮੈਂ, ਆਪਾਂ ਨਾਲ ਨਾਲ ਗਾਰਮੈਂਟਸ ਦਾ ਵੀ ਕੰਮ ਕਰਦੇ ਹਾਂ।
ਜੀ
ਤੁਸੀਂ ਹੈਰਾਨ ਹੋਵੋਗੇ, ਹੈਂਡਲੂਮ ਦੇ ਨਾਲ ਗਾਰਮੈਂਟਸ।
ਲਓ ਜੀ,
ਹਾਂਜੀ ਬਿਲਕੁਲ ਤੁਸੀਂ ਸਹੀ ਸੁਣਿਆ, ਹੈਂਡਲੂਮ ਦੇ ਨਾਲ ਗਾਰਮੈਂਟਸ। ਗਾਰਮੈਂਟਸ ਦੇ ਵਿੱਚ ਲੇਟੈਸਟ ਕੁਆਲਿਟੀ ਦਾ ਮਾਲ ਹੈ ਟੀ-ਸ਼ਰਟਾਂ ਦੇ ਵਿੱਚ।
ਟੀ-ਸ਼ਰਟ ਕਿੰਨੇ ਦੀ ਹੈ ਜੀ?
ਰੇਟ ਦੇਖੋ ਜੀ, ਤੁਹਾਨੂੰ ਮੈਂ ਦੱਸੂਗਾ, ਤੁਸੀਂ ਹੈਰਾਨ ਹੋ ਜਾਓਗੇ। ਦੋ ਸੌ ਰੁਪਏ ਦੀ ਟੀ-ਸ਼ਰਟ, ਤਿੰਨ ਸੌ ਰੁਪਏ ਦੀ ਟੀ-ਸ਼ਰਟ, ਚਾਰ ਸੌ ਰੁਪਏ ਦੀ ਟੀ-ਸ਼ਰਟ, ਪੰਜ ਸੌ, ਜਿਹੋ ਜਿਹਾ ਤੁਸੀਂ ਮਾਲ ਲੈਣਾ ਚਾਹੁੰਦੇ ਹੋ, ਜਿਹੋ ਜਿਹੀ ਤੁਸੀਂ ਰੇਂਜ ਖਰਚਣਾ ਚਾਹੁੰਦੇ ਹੋ, ਨਾਰਮਲ, ਮੀਡੀਅਮ, ਪ੍ਰੀਮੀਅਮ, ਲਗਜ਼ਰੀ, ਸਾਰੇ ਤਰ੍ਹਾਂ ਦਾ ਮਾਲ ਹੈ ਆਪਣੇ ਕੋਲੇ।
ਕਿਆ ਬਾਤ ਹੈ ਜੀ। ਜੀ
ਆਪਾਂ ਤੁਹਾਨੂੰ ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਆਪਾਂ ਨੇ ਰੇਟ ਜਿਹੜੇ ਨੇ ਬਹੁਤ ਅਫੋਰਡੇਬਲ ਰੱਖੇ ਹੋਏ ਨੇ, ਕੁਆਲਿਟੀ ਪ੍ਰੀਮੀਅਮ ਰੱਖੀ ਹੋਈ ਹੈ।
ਜੀ।
ਹਰ ਗਾਹਕ ਨੂੰ ਆਪਣੀ ਦੁਕਾਨ ਤੱਕ ਬੁਲਾਉਣ ਦਾ ਆਪਣਾ ਪੂਰਾ ਟੀਚਾ ਰੱਖਿਆ ਹੋਇਆ।
ਸੋ ਬਾਈ, ਆਪਣੀ ਫੈਮਿਲੀ ਨਾਲ ਜਦੋਂ ਤੁਸੀਂ ਕੋਈ ਆਪਣੇ ਕੱਪੜੇ ਲੈਣੇ ਆ, ਜਿਵੇਂ ਰੈਡੀਮੇਡ ਕੱਪੜੇ ਲੈਣੇ ਆ, ਤਾਂ ਤੁਹਾਨੂੰ ਇੱਕ ਦੁਕਾਨ ਤੋਂ ਹੀ ਸਾਰਾ ਕੁਝ ਮਿਲ ਜੂ। ਜਿਵੇਂ ਆ ਕੱਪੜੇ ਹੋ ਗਏ ਜੀ, ਨਾਲ ਆਪਣੇ ਘਰ ਦਾ ਸਮਾਨ ਹੋ ਗਿਆ ਜੀ, ਤੁਹਾਨੂੰ ਕਿਤੇ ਬਸ ਹੋਰ ਜਾਣ ਦੀ ਲੋੜ ਨਹੀਂ।
ਬਿਲਕੁਲ। ਹੋਰ ਤੁਹਾਨੂੰ ਗੱਲ ਦੱਸਾਂ, ਤੁਸੀਂ ਹੈਰਾਨ ਹੋਵੋਗੇ, ਨਾਲ ਆਪਾਂ ਨੇ ਵਾਲਪੇਪਰ ਵੀ ਰੱਖਿਆ ਹੋਇਆ ਹੈ।
ਓਕੇ ਜੀ।
ਵਾਲਪੇਪਰ ਦੇਣ ਜਾ ਰਹੇ ਹਾਂ, ਸਾਰਾ ਮਾਲ ਟੌਪ ਦਾ ਹੋਊਗਾ, ਬੁੱਕ ਵਾਲਾ ਮਾਲ ਹੈ।
ਜੀ
ਦੇਖੋ ਜੀ, ਪੰਜ ਸੌ ਰੁਪਏ ਦਾ ਰੋਲ ਹੈ, ਪੰਜਾਹ ਸਕੁਅਰ ਫੁੱਟ ਮਾਲ ਹੈ ਇਹਦੇ ਚ।
ਜੀ। ਓਕੇ ਜੀ।
ਥ੍ਰੀ ਡੀ ਮਾਲ ਹੈ, ਤਿੰਨ ਸੌ ਰੁਪਏ ਦਾ ਰੋਲ ਹੈ। ਦੇਖੋ
ਤੁਸੀਂ ਤਾਂ ਜੀ ਮੈਂ ਵੀ ਅਹ, ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਕਰੀ ਬੈਠੇ ਹੋ।
ਬਿਲਕੁਲ, ਫਾਇਦਾ ਕਰਨਾ ਹੈ, ਫਾਇਦਾ ਕਰਨਾ ਹੈ, ਫਾਇਦਾ ਕਰਨਾ ਆ।
ਜੀ, ਓਕੇ ਜੀ, ਠੀਕ ਹੈ ਜੀ,
ਸੋਨਾ ਵੀ ਵੇਚਦੇ ਆ ਆਪਾਂ, ਪਰ ਵੇਚਦੇ ਆ ਸਸਤਾ, ਸਿਰਫ ਸੌ ਰੁਪਏ ਦਾ। ਇਹ ਪਰਦਿਆਂ ਤੇ ਲੱਗਦੇ ਨੇ ਜੀ ਇਹ।
ਓਕੇ ਜੀ।
ਇਹ ਗੋਲਡ ਲੱਗਿਆ ਹੋਇਆ, ਤੇ ਜੇ ਤੁਸੀਂ ਕੱਲਾ ਸੁਨਿਆਰੇ ਕੋਲ ਲੈ ਕੇ ਜਾਓਗੇ, ਤੁਹਾਡਾ ਪੰਜਾਹ ਹਜ਼ਾਰ ਦਾ ਕੱਲਾ ਇਹੀ ਵਿਕ ਜਾਣਾ। ਆਪਾਂ ਦੇਣਾ ਸਿਰਫ ਸੌ ਰੁਪਏ ਦਾ।
ਲਓ ਜੀ, ਸੋਨਾ ਵੇਚਦੇ ਜੀ ਪੰਜਾਹ ਸੌ ਰੁਪਏ ਚ ਜੀ।
ਹਾਂ ਜੀ, ਇਹ ਹੈਗਾ ਪਰਦਿਆਂ ਤੇ ਲੱਗਦੇ ਨੇ ਜੀ ਇਹ।
ਓਕੇ ਜੀ, ਓਕੇ।
ਇਹ ਫ੍ਰਿਜ ਰੋਲ ਹੈ ਜੀ, ਇਹ ਰੋਲ ਹੈ, ਫ੍ਰਿਜ 'ਚ ਵਿਛਾਇਆ ਜਾਂਦਾ ਹੈ ਜਾਂ ਤੁਸੀਂ ਕਿਚਨ ਦੀਆਂ ਸੈਲਫਾਂ ਤੇ ਵੀ ਵਿਛਾ ਸਕਦੇ ਹੋ। ਦੋ ਸੌ ਰੁਪਏ ਦਾ ਰੋਲ ਹੈ, ਇਹ 'ਚ ਦਸ ਫੁੱਟ ਲੰਬਾਈ ਹੈ। ਠੀਕ ਹੈ ਸਰ, ਇਹਦੇ 'ਚ ਬਹੁਤ ਤਰ੍ਹਾਂ ਦੇ ਡਿਜ਼ਾਈਨ ਨੇ, ਪੀਵੀਸੀ ਹੈ, ਵਾਸ਼ੇਬਲ ਹੈ। ਆਇਓ, ਹੋਰ ਆਈਟਮਾਂ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ।
ਲੋ ਬਾਈ ਜੀ, ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਹੋਰ ਕਾਫੀ ਜਿਹੜੇ ਅਹ, ਸਮਾਨ ਦਿਖਾਉਣਾ ਹੈ ਜੀ ਬਾਈਆਂ ਕੋਲ ਕੀ ਕੀ ਪ੍ਰੋਡਕਟ ਹੈ
ਇਹ ਟਾਵਲ ਹੈ ਜੀ ਕਾਟਨ ਦਾ, ਫੁੱਲ ਸਾਈਜ਼ ਹੈ, ਪੰਜ ਸੌ ਰੁਪਏ ਦੇ ਦੋ ਟਾਵਲ, ਪਿਓਰ ਕਾਟਨ ਦੇ ਟਾਵਲ ਨੇ।
ਜੀ।
ਆਹ ਬੈੱਡ ਸ਼ੀਟ ਦੀ ਆਹ ਬੈੱਡ ਸ਼ੀਟ ਦਾ ਮਾਲ ਪਿਆ ਜੀ।
ਓਕੇ ਜੀ।
ਸਿੰਘ ਹਾਂਜੀ, ਇਹ ਏਸੀ ਕੰਫਰਟਰ ਹੈ ਵੀਰ ਜੀ, ਏਸੀ ਕੰਫਰਟਰ ਹੈ।
ਆ ਵੀ ਹੈ ਜੀ, ਗਰਮ ਚਾਦਰਾਂ ਹੋ ਗਈਆਂ ਜੀ। ਓਕੇ ਜੀ,
ਜਿਵੇਂ ਏਸੀ ਚਲਾਉਂਦੇ ਆ ਤਾਂ ਠੰਡਕ ਮਹਿਸੂਸ ਹੁੰਦੀ ਹੈ। ਦੇਖੋ, ਏਸੀ ਕੰਫਰਟਰ ਹੈ, ਇਹ ਦੇਣ ਜਾ ਰਹੇ ਆ ਆਪਾਂ ਸੱਤ ਸੌ ਰੁਪਏ ਦਾ ਪੀਸ।
ਓਕੇ ਜੀ, ਠੀਕ ਹੈ ਜੀ,
ਇਹਦੇ ਚ ਛੇ ਸੌ ਵਾਲਾ ਵੀ ਹੈ, ਪੰਜ ਸੌ ਵਾਲਾ ਵੀ ਹੈ, ਇਹ ਪ੍ਰੀਮੀਅਮ ਵਾਲਾ ਹੈ।
ਓਕੇ ਜੀ।
ਇਸ ਤੋਂ ਇਲਾਵਾ ਬੈੱਡ ਰਨਰ ਨੇ,
ਯਾਨੀ ਜੀ ਕਿੰਨਾ ਚਿਰ ਹੋ ਗਿਆ ਆਪਣੀ ਦੁਕਾਨ ਨੂੰ ਇੱਥੇ ਜੀ ਮਲੇਰਕੋਟਲੇ ਚ?
ਰੱਬ ਦੀ ਕਿਰਪਾ ਨਾਲ ਪੰਜਾਹ ਸਾਲ ਹੋ ਚੁੱਕੇ ਨੇ ਆਪਾਂ।
ਲਓ ਜੀ, ਪੰਜਾਹ ਸਾਲਾਂ ਤੋਂ ਇਹਨਾਂ ਦਾ ਜੀ ਕੰਮ ਚੱਲ ਰਿਹਾ ਤੇ ਜੈਨੂਅਨ ਬੰਦੇ ਆ
ਇਹ ਦੇਖੋ, ਬਹੁਤ ਸ਼ਾਨਦਾਰ ਮਾਲ ਹੈ ਜੀ, ਸਿਰਫ ਸਾਢੇ ਪੰਜ ਸੌ ਰੁਪਏ ਦਾ ਰਨਰ ਹੈ ਇਹ।
ਜੀ।
ਇੱਕ ਆਹ ਗੋਲਡ ਮੈਟ ਹੈ, ਇਹਨੂੰ ਧਮਾਕਾ ਮੈਟ ਵੀ ਕਹਿ ਸਕਦੇ ਆ, ਇਹਦੇ ਉੱਪਰ ਵੀ ਸੋਨਾ ਲੱਗਿਆ ਹੋਇਆ ਹੈ।
ਓਕੇ, ਇਹ ਕਿੰਨੇ ਦਾ ਜੀ? ਇਹ ਕਿੰਨੇ ਦਾ ਜੀ?
ਇਹ ਸਿਰਫ ਛੇ ਸੌ ਰੁਪਏ ਦਾ ਜੀ।
ਓਕੇ ਜੀ
ਇੱਕ ਆਹ ਹੈ ਟਰਕਿਸ਼ ਮੈਟ, ਸਿਰਫ ਚਾਰ ਸੌ ਰੁਪਏ ਦਾ ਜੀ।
ਜੀ। ਅੱਛਾ, ਇਹ ਚਾਰ ਸੌ ਦਾ ਆ ਗਿਆ ਜੀ।
ਹਾਂ, ਇੱਕ ਆਹ ਹੈ ਈਰਾਨੀ ਮੈਟ, ਸਿਰਫ ਪੰਜ ਸੌ ਰੁਪਏ ਦਾ ਜੀ। ਦੇਖੋ, ਆਪਣਾ ਇੱਕੋ ਹੀ ਟੀਚਾ, ਗਾਹਕ ਦਾ ਫਾਇਦਾ ਕਰਨਾ ਜੀ।
ਓਕੇ ਜੀ।
ਆਹ ਹੈ ਰੈਬਿਟ ਫਰ।
ਮੈਂ ਕਹਿੰਦਾ ਜੀ ਇੰਨੇ ਸੋਹਣੇ ਗਲੀਚੇ ਤੁਹਾਨੂੰ ਕਿਤੇ ਨਹੀਂ ਮਿਲਣੇ ਜਿੰਨੇ ਆਹ ਤੁਸੀਂ ਦੇਖ ਰਹੇ ਹੋ, ਤੇ ਕਿਸੇ ਕਿਸੇ ਵੀਰ ਨੇ ਸਮਾਨ ਲੈਣਾ ਹੈ ਤਾਂ ਤੁਸੀਂ ਕਿਸੇ ਹੋਰ ਜਾਣ ਦੀ ਲੋੜ ਨਹੀਂ।
ਮੈਂ ਕਿਹਾ ਜੀ, ਲਾਜਵਾਬ ਚੀਜ਼ਾਂ ਦੇਣੀਆਂ, ਲਾਜਵਾਬ, ਜਿਹਦਾ ਕੋਈ ਜਵਾਬ ਨਹੀਂ ਹੈਗਾ। ਇਹ
ਪਰਦਿਆਂ ਵਾਲੇ ਵੀ ਚਾਨਣਾ ਪਾ ਦਿਓ ਜੀ, ਪਰਦੇ ਕਹਿੰਦੇ ਪਰਦੇ ਤੁਹਾਡੇ ਕੋਲ ਬਹੁਤ ਸਸਤੇ ਜੀ।
ਪਰਦਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਿਆ।
ਜੀ।
ਇਹ ਐ ਸਮਝ ਲਓ ਵੀ ਸਾਡੀ ਦੁਕਾਨ ਦੀ ਸਭ ਤੋਂ ਫੇਵਰੇਟ ਆਈਟਮ ਹੈ। ਮਾੜਾ ਜਿਹਾ ਤੁਸੀਂ ਇਹਦਾ ਸਾਈਜ਼ ਦੇਖੋ।
ਲਓ ਜੀ
ਜੇ ਇੱਥੋਂ ਆਪਾਂ ਵਿਛਾਣਾ ਸ਼ੁਰੂ ਕਰਾਂਗੇ, ਤੁਸੀਂ ਕਿੱਥੋਂ ਆਏ ਹੋ?
ਜੀ, ਬਿਲਕੁਲ ਜੀ, ਬਿਲਕੁਲ ਠੀਕ ਹੈ।
ਬਠਿੰਡੇ ਤੋਂ ਆਏ ਹੋ, ਉੱਥੇ ਤੱਕ ਪਹੁੰਚ ਜਾਊਗਾ ਇਹ।
ਇਹ ਇਹ ਰੇਟ ਕੀ ਹੈ ਜੀ?
ਇਹਦਾ ਰੇਟ ਹੈ ਜੀ ਦੋ ਹਜ਼ਾਰ।
ਅੱਛਾ, ਦੋ ਹਜ਼ਾਰ ਰੁਪਏ ਦਾ ਜੀ।
ਆਫਰ ਦੇਣਾ ਆਪਾਂ ਇੱਕ ਨਾਲ ਇੱਕ ਫ੍ਰੀ ਦਾ।
ਠੀਕ ਹੈ ਜੀ। ਇਹ ਸਰ ਕਾਹਦੇ ਲਈ ਹੈ ਜੀ?
ਦੋ ਹਜ਼ਾਰ ਰੂਮ 'ਚ ਵਿਛਾਓ, ਗੁਰੂ ਘਰਾਂ ਵਾਲੇ ਲੈ ਕੇ ਜਾਂਦੇ ਨੇ ਗੁਰਦੁਆਰਾ ਸਾਹਿਬ 'ਚ ਵਿਛਾਉਣ ਲਈ, ਜਿਵੇਂ ਆਪਣੇ ਘਰ ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ, ਪ੍ਰੋਗਰਾਮ ਹੈ, ਉੱਥੇ ਵਿਛਾਉਣ ਲਈ, ਡਰਾਇੰਗ ਰੂਮ 'ਚ ਵਿਛਾਉਣ ਲਈ, ਕਿਤੇ ਵਿਛਾ ਸਕਦੇ ਹੋ।
ਇਹ ਰੂਮ ਦੇ ਵਿੱਚ ਵਿਛਾਉਣ ਲਈ ਹੈ ਜੀ? ਜੀ ਜੀ,
ਦੋ ਹਜ਼ਾਰ ਰੁਪਏ 'ਚ ਦੋ ਗਲੀਚੇ ਦੇਣੇ ਨੇ।
ਠੀਕ ਹੈ ਜੀ, ਓਕੇ ਜੀ,
ਸਾਈਜ਼ ਹੈ ਨੌਂ ਬਾਈ ਬਾਰਾਂ। ਉਸ ਤੋਂ ਬਾਅਦ ਤੁਸੀਂ ਪਰਦਿਆਂ ਦੀ ਗੱਲ ਸ਼ੁਰੂ ਕੀਤੀ ਸੀ। ਆ ਦੇਖੋ ਪਰਦੇ, ਦੇਖੋ ਸਾਡੇ ਕੋਲ ਰੱਬ ਦੀ ਕਿਰਪਾ ਨਾਲ ਕਿੰਨੇ ਡਿਜ਼ਾਈਨ ਨੇ।
ਬਹੁਤ ਵਧੀਆ ਜੀ, ਬਿਲਕੁਲ ਜੀ।
ਆਹ ਵੈਲਵਟ ਦਾ ਪਰਦਾ ਹੈ, ਸੱਤ ਫੁੱਟਾ ਪਰਦਾ ਸਾਢੇ ਤਿੰਨ ਸੌ ਦਾ ਹੈ। ਪੰਜ ਕਲਰ ਨੇ ਦੇਖੋ।
ਮੈਰੂਨ ਹੈ, ਕਰੀਮ ਹੈ, ਬਰਾਊਨ ਹੈ, ਗ੍ਰੇ ਹੈ, ਕਾਫੀ ਹੈ। ਇੱਕ ਆਹ ਮਾਲ ਹੈ, ਨਵਾਂ ਆਇਆ ਹੈ, ਇਹ ਤੇ ਅਸੀਂ ਪੰਜਾਹ ਪਰਸੈਂਟ ਡਿਸਕਾਊਂਟ ਦੇਣ ਜਾ ਰਹੇ ਹਾਂ।
ਇਹ ਕਿੰਨੇ ਦਾ ਜੀ?
ਇਹ ਡਬਲ ਪਰਦਾ ਵੀਰ ਜੀ।
ਅੱਛਾ, ਡਬਲ ਪਰਦਾ ਜੀ ਇਹ।
ਇਹ ਡਬਲ ਪਰਦਾ ਹੈ, ਇਸ ਤਰ੍ਹਾਂ ਸ਼ੇਅਰਿੰਗ ਵਾਲਾ ਪਰਦਾ ਕਹਿੰਦੇ ਨੇ ਇਹਨੂੰ।
ਪੂਰੇ ਕਮਰੇ ਦਾ ਕਿੰਨੇ ਦਾ ਪੈ ਜੂਗਾ ਜੀ ਆਪਾਂ ਨੂੰ ਇਹ?
ਇਹ ਨੌਂ ਫੁੱਟ ਦਾ ਪਰਦਾ ਵੀਰ ਜੀ, ਇਹਦਾ ਰੇਟ ਹੈ ਚੌਦਾਂ ਸੌ, ਆਪਾਂ ਦੇਣ ਜਾ ਰਹੇ ਹਾਂ ਸੱਤ ਸੌ ਰੁਪਏ ਦੇ ਵਿੱਚ।
ਚੌਦਾਂ ਸੌ ਰੁਪਏ ਜੀ। ਤੁਸੀਂ ਮਤਲਬ ਅੱਧੇ ਰੇਟ 'ਚ ਦੇ ਰਹੇ ਹੋ ਜੀ।
ਅੱਧੇ ਰੇਟ ਦੇਣਾ। ਮਾਲ ਦੇਖੋ, ਬਹੁਤ ਹੀ ਲਗਜ਼ਰੀ ਲੁੱਕ ਆਉਂਦੀ ਹੈ।
ਬਿਲਕੁਲ ਬਿਲਕੁਲ ਜੀ।
ਤੁਸੀਂ ਜੇ ਕਮਰੇ 'ਚ ਲਾ ਲਓਗੇ ਨਾ, ਤੁਸੀਂ ਆਪਣੇ ਆਪ ਨੂੰ ਬਹੁਤ ਰਿਚ ਲੁੱਕ ਮਹਿਸੂਸ ਕਰੋਗੇ।
ਜੀ ਠੀਕ ਹੈ ਜੀ।
ਬਹੁਤ ਸੋਹਣਾ ਮਾਲ ਆ।
ਸੋ ਦੋਸਤੋ, ਤੁਹਾਨੂੰ ਅਸੀਂ ਜਿੰਨਾ ਵੀ ਸਮਾਨ ਦਿਖਾਇਆ ਬਹੁਤ ਵਧੀਆ ਜੀ। ਆਪਾਂ ਨੂੰ ਕਿਤੇ ਹੋਰ ਪਾਸੇ ਜਾਣ ਦੀ ਲੋੜ ਲੋੜ ਨਹੀਂ। ਗਿਆਨੀ ਜੀ ਦੀ ਹੱਟੀ ਹੈ ਮਲੇਰਕੋਟਲੇ। ਗਿਆਨੀ ਜੀ, ਨੰਬਰ ਬੋਲ ਦਿਓ ਜੀ ਆਪਣਾ ਮੋਬਾਈਲ ਨਾਲ ਨਾਲ।
ਨੰਬਰ ਹੈਗਾ ਜੀ ਨੌਂ ਨੌਂ ਅੱਠ ਅੱਠ ਜ਼ੀਰੋ ਛੇ ਸੱਤ ਛੇ ਪੰਜ ਤਿੰਨ।
ਜਿਹੜਾ ਜੀ ਵੀਡੀਓ ਦੇ ਉੱਪਰ ਨੰਬਰ ਚੱਲ ਰਿਹਾ ਹੈ, ਉਹ ਨੰਬਰ ਤੇ ਤੁਸੀਂ ਗਿਆਨੀ ਦਾ ਸੰਪਰਕ ਕਰੋ ਜੀ, ਇਹਨਾਂ ਕੋਲੇ ਆਓ ਤੇ ਤੁਸੀਂ ਸੇਵਾ ਦਾ ਮੌਕਾ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ, ਬਾਕੀ ਗੱਲਬਾਤ ਗਿਆਨੀ ਜੀ ਕਰਨਗੇ ਜੀ।
ਹਾਂਜੀ, ਇਸ ਤੋਂ ਇਲਾਵਾ ਸਾਡੇ ਕੋਲ ਦਰੀਆਂ ਹੈਗੀਆਂ ਨੇ, ਗਲੀਚੇ ਹੈਗੇ ਨੇ, ਪਾਇਦਾਨ ਹੈਗੇ ਨੇ, ਮੈਟ ਹੈਗੇ ਨੇ, ਪਰਦੇ ਇੱਕ ਤੋਂ ਇੱਕ ਨੇ।
ਜੀ
ਠੀਕ ਹੈ ਜੀ, ਗਾਰਮੈਂਟਸ ਦੀ ਸਾਰੀਆਂ ਚੀਜ਼ਾਂ ਨੇ, ਜਿਵੇਂ ਕਿ ਵਾਚਸ ਹੋ ਗਈਆਂ, ਪਰਫਿਊਮ ਹੋ ਗਏ, ਠੀਕ ਹੈ ਜੀ, ਸਾਈਡ ਬੈਗ ਹੋ ਗਏ, ਹਰ ਤਰ੍ਹਾਂ ਦੀ ਆਈਟਮ ਗਾਰਮੈਂਟਸ ਦੀ ਹੈ। ਬਾਕੀ ਹੋਮ ਗ੍ਰੇਸ ਦੀਆਂ ਸਾਰੀਆਂ ਆਈਟਮਾਂ ਨੇ, ਹੋਮ ਡੈਕੋਰੇਟ ਦੀਆਂ, ਜਿਵੇਂ ਕਿ ਬੈੱਡ ਰਨਰ ਹੋ ਗਏ, ਕਾਲੀਨ ਹੋ ਗਏ, ਸਾਰੀਆਂ ਬਿਹਤਰੀਨ ਆਈਟਮਾਂ ਆਪਣੇ ਕੋਲ ਰੱਬ ਦੀ ਕਿਰਪਾ ਨਾਲ ਮਿਲਣਗੀਆਂ।
ਜੀ।
ਰੇਟ ਬਸ ਰੇਟ ਰੱਬ ਦੀ ਕਿਰਪਾ ਨਾਲ ਵਾਜਬ ਹੋਣਗੇ।
ਸੋ ਬਈ ਸੋਚਣ ਦੀ ਲੋੜ ਨਹੀਂ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਆਪਾਂ ਆਉਣਾ ਕਿੱਥੇ ਹੈ? ਮਲੇਰਕੋਟਲਾ, ਗਿਆਨੀ ਜੀ ਦੀ ਹੱਟੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।